ਲਗਾਤਾਰ ਚਰਚਾ ਕਰ ਰਹੇ ਹੈ ਵੀ ਪੇ ਕਮਿਸ਼ਨ ਨੇ ਸਿਫਾਰਿਸ਼ ਕੀਤੀ ਸੀ ਪੈਨਸ਼ਨਾਂ 2.59 ਗੁਣਾ ਦੇਣ ਦਾ, ਇਹ ਸਰਕਾਰ ਉਹ ਦੇਣ ਤੋਂ ਭੱਜ ਗਈ ਹੈ। ਮਹਿੰਗਾਈ ਭੱਤਾ ਜਿਹੜਾ 16% ਸਾਡਾ ਪੈਂਡਿੰਗ ਪਿਆ, ਉਹ ਸਰਕਾਰ ਦੇ ਨਹੀਂ ਰਹੀ ਹੈ। ਕੱਚੇ ਮੁਲਾਜ਼ਮਾਂ ਨੂੰ ਜਿਹੜੀ ਪਾਲਿਸੀ ਲਿਆਂਦੀ ਇਹਨਾਂ ਨੇ, ਸਾਰਿਆਂ ਨਾਲੋਂ ਮਾੜੀ ਪਾਲਿਸੀ ਲਿਆਂਦੀ ਹੈ, ਜਿਹਦੇ ਤਹਿਤ ਮੁਲਾਜ਼ਮ ਪੱਕੇ ਨਹੀਂ ਹੋ ਰਹੇ, ਸਿਰਫ 58 ਸਾਲ ਦੀ ਨੌਕਰੀ ਤੱਕ ਦੀ ਵਿੱਚ ਗਰੰਟੀ ਹੈ। ਆਹ ਕੇਂਦਰੀ ਸਕੇਲ ਜਿਹੜੇ 17 ਜੁਲਾਈ 2020 ਦੇ ਥੋਪੇ ਇਹਨਾਂ ਨੇ, ਉਹ ਜ਼ਬਰਦਸਤੀ ਥੋਪੇ ਜਾ ਰਹੇ ਨੇ। ਪ੍ਰੋਬੇਸ਼ਨ ਪੀਰੀਅਡ ਦੇ ਨਾਂ ਤੇ 3 ਸਾਲ ਮੁਲਾਜ਼ਮਾਂ ਦਾ ਸ਼ੋਸ਼ਣ ਕੀਤਾ ਜਾ ਰਿਹਾ ਹੈ। ਆਹ ਆਂਗਨਵਾੜੀ, ਮਿਡ ਡੇ ਮੀਲ, ਆਸ਼ਾ ਵਰਕਰਾਂ, ਜਿਨ੍ਹਾਂ ਨੂੰ ਸਰਕਾਰ ਦਾ ਕਾਨੂੰਨ ਕਹਿੰਦਾ ਹੈ ਵੀ ਘੱਟੋ ਘੱਟ ਉਜਰਤ ਹਰੇਕ ਨੂੰ ਦੇਣੀ ਹੈ, ਉਹ ਸਰਕਾਰ ਉਜਰਤ ਦੇਣ ਵਾਸਤੇ ਤਿਆਰ ਨਹੀਂ। ਸਰਕਾਰ ਪੇ ਕਮਿਸ਼ਨ ਦੇ ਬਕਾਏ ਦੇਣ ਵਾਸਤੇ ਤਿਆਰ ਨਹੀਂ। ਉਲਟਾ ਦੇਣ ਦੀ ਬਜਾਏ ਸਰਕਾਰ 200 ਰੁਪਏ ਜਜ਼ੀਆ ਟੈਕਸ ਲਾ ਰਹੀ ਹੈ। ਇਹਨਾਂ ਮੰਗਾਂ ਨੂੰ ਲੈ ਕੇ ਲਗਾਤਾਰ ਸਾਂਝਾ ਫਰੰਟ ਪਿਛਲੇ ਲੰਬੇ ਸਮੇਂ ਤੋਂ ਸੰਘਰਸ਼ੀਲ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਦਸੰਬਰ ਮਹੀਨੇ ਜਿਹੜਾ ਹੈ ਮੰਤਰੀਆਂ ਦੀ ਕੋਠੀਆਂ ਦਾ ਘਿਰਾਓ ਜਿਹੜਾ ਦਾ ਐਲਾਨ ਕੀਤਾ ਹੈ ਤੇ ਉਹ ਤੋਂ ਬਾਅਦ ਜਿਹੜਾ ਅਗਲਾ ਸੰਘਰਸ਼ ਜਿਹੜਾ ਹੋਰ ਐਲਾਨ ਕੀਤਾ ਜਾਵੇਗਾ।
ਤੇ ਆਉਣ ਵਾਲੇ ਸਮੇਂ ਮੀਟਿੰਗ ਮਿਲੇਗੀ ਕੋਈ?
ਇਹ ਮੀਟਿੰਗ ਜੇ ਮਿਲੀ, ਉਹਦੇ ਬਾਰੇ ਵਿਚਾਰ ਕਰਾਂਗੇ, ਕਿਉਂਕਿ ਜਿਹੜਾ ਮੁੱਖ ਮੰਤਰੀ ਨੇ ਚਾਰ ਵਾਰ ਮੀਟਿੰਗ ਦੇ ਕੇ ਮੁੱਖ ਮੰਤਰੀ ਭੱਜਿਆ ਹੈ ਤੇ ਵਿੱਤ ਮੰਤਰੀ ਨੂੰ ਸਾਡੀ ਇੱਕ ਨਹੀਂ ਅਨੇਕਾਂ ਮੀਟਿੰਗਾਂ ਹੋ ਚੁੱਕੀਆਂ। ਵਿੱਤ ਮੰਤਰੀ ਜਿਹੜਾ ਕੋਈ ਵੀ ਫੈਸਲਾ ਲੈਣ ਦੇ ਜਿਹੜਾ ਸਮਰੱਥ ਨਹੀਂ ਹੈ, ਇਸ ਕਰਕੇ ਸਾਂਝਾ ਫਰੰਟ ਵਿਚਾਰ ਕਰੇਗਾ ਤੇ ਮੀਟਿੰਗ ਕਰਨੀ ਕਿ ਨਹੀਂ, ਜੋ ਚਿੱਠੀ ਆਊਗੀ ਉਹਤੇ ਵਿਚਾਰ ਕਰਾਂਗੇ।
ਨੋ ਨੋ।
ਸਾਡਾ ਵਿਸ਼ਾ ਜਿਹੜਾ ਕੋਈ ਇੱਕ ਦੀ ਮੰਗ ਨਹੀਂ ਹੈ, ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨ ਦੀਆਂ ਸਾਂਝੀਆਂ ਮੰਗਾਂ ਹੈ। ਉਹਦੇ ਲਈ ਜਿਹੜਾ 16% ਸਾਡਾ ਮਹਿੰਗਾਈ ਭੱਤਾ ਰੁਕਿਆ ਹੋਇਆ ਹੈ, ਉਹ ਸਰਕਾਰ ਜਿਹੜਾ ਸਾਡਾ ਜਾਰੀ ਕਰੇ।
ਮੇਰੇ ਕੋਲ ਛੱਡਦਾ ਰਹੇ ਨਹੀਂ।
ਪੁਰਾਣੀ ਪੈਨਸ਼ਨ ਜਿਹੜੀ ਸਰਕਾਰ ਮੰਨ ਚੁੱਕੀ ਹੈ, ਉਹਦਾ ਨੋਟੀਫਿਕੇਸ਼ਨ ਜਾਰੀ ਕਰੇ। ਪੈਨਸ਼ਨਾਂ ਦੀ ਪੇ ਕਮਿਸ਼ਨ ਨੇ ਰਿਕਮੈਂਡੇਸ਼ਨ ਕੀਤੀ ਵੀ 2.59 ਗੁਣਾ ਦੇ ਨਾਲ ਲਾਗੂ ਕਰਨ ਦੀ, ਉਹ ਕਰੇ। ਤੇ ਜਿਹੜਾ ਪੇ ਕਮਿਸ਼ਨ ਦਾ ਆਧਾਰ ਹੈ, ਉਹ 1/1/16 ਨੂੰ 125% ਡੀਏ ਨੂੰ ਆਧਾਰ ਮੰਨਿਆ ਜਾਵੇ ਤੇ ਉਹਦੇ ਹਿਸਾਬ ਨਾਲ ਸਾਰੀਆਂ ਫਿਕਸੇਸ਼ਨਾਂ ਹੋਣ। ਬਕਾਏ ਸਾਡੇ ਜਿਹੜੇ ਹੈ ਉਹ ਲਾਗੂ ਜਾਰੀ ਕੀਤੇ ਜਾਣ। ਇਹ ਤੋਂ ਇਲਾਵਾ ਪੇ ਕਮਿਸ਼ਨ ਦਾ ਦੂਜਾ ਹਿੱਸਾ, ਨਵਾਂ ਪੇ ਕਮਿਸ਼ਨ ਆ ਰਿਹਾ ਹੈ, ਪੇ ਕਮਿਸ਼ਨ ਦਾ ਦੂਜਾ ਹਿੱਸਾ ਜਿਹਦੇ ਤਹਿਤ ਏਸੀਪੀ ਮਿਲਣੀ ਹੈ, ਉਹ ਸਰਕਾਰ ਜਾਰੀ ਕਰੇ। ਤੇ ਪ੍ਰੋਬੇਸ਼ਨ ਪੀਰੀਅਡ 3 ਸਾਲ ਦਾ ਉਹ ਬਿਲਕੁਲ ਖਤਮ ਕਰਨ, ਜਿਹੜੇ ਪੂਰੀਆਂ ਤਨਖਾਹਾਂ ਮਿਲਣੀ ਚਾਹੀਦੀਆਂ ਮੁਲਾਜ਼ਮਾਂ ਨੂੰ, ਤੇ ਉਹਦੇ ਨਾਲ ਹੀ ਜਿਹੜੇ ਕੇਂਦਰੀ ਸਕੇਲ ਥੋਪੇ ਹੋਏ ਹੈ ਉਹ ਸਰਕਾਰ ਵਾਪਸ ਲਵੇ। 200 ਰੁਪਏ ਜਜ਼ੀਆ ਟੈਕਸ ਸਰਕਾਰ ਵਾਪਸ ਲਵੇ। ਮਾਣ ਭੱਤਾ ਸੈਂਟਰ ਤੇ ਕੰਮ ਕਰਦੀਆਂ ਮਿਡ ਡੇ ਮੀਲ, ਆਸ਼ਾ ਵਰਕਰਾਂ, ਇਹਨਾਂ ਨੂੰ ਘੱਟੋ ਘੱਟ ਉਜਰਤ ਦੇ ਘੇਰੇ 'ਚ ਲਿਆਵੇ। ਇਹ ਸਾਡੀਆਂ ਮੁੱਖ ਮੰਗਾਂ ਹੈ, ਜਿਹਦੇ ਲਈ ਸਾਡੀ ਲੜਾਈ ਜਿਹੜੀ ਹੈ ਲਗਾਤਾਰ ਜਾਰੀ ਰਹੇਗੀ।
ਅਗਲਾ ਸੰਘਰਸ਼ ਕੀ ਹੋਏਗਾ?
ਅਗਲਾ ਅਸੀਂ ਦਸੰਬਰ ਮਹੀਨੇ ਦੇ ਵਿੱਚ ਡੇਟਾਂ ਅਸੀਂ ਮੀਟਿੰਗ ਕਰਕੇ ਐਲਾਨ ਕਰ ਰਹੇ ਹਾਂ, ਮੰਤਰੀਆਂ ਦੀ ਕੋਠੀਆਂ ਦਾ ਘਿਰਾਓ ਕਰਾਂਗੇ ਅਸੀਂ, ਸਾਡਾ ਅਗਲਾ ਐਲਾਨ ਹੈ।
ਭੈਣੇ, ਕਿਹੜੀ ਜਥੇਬੰਦੀ ਵੱਲੋਂ ਤੁਹਾਡਾ ਇਹ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ?
ਪੰਜਾਬ ਕੋਆਰਡੀਨੇਟਰ ਫੈਡਰੇਸ਼ਨ ਜਥੇਬੰਦੀ ਵੱਲੋਂ। ਕਾਰਨ ਇਹ ਹੈ ਕਿ
ਜੇ ਉਹਨਾਂ ਵੱਲੋਂ ਰੋਸ ਧਰਨਾ ਕਰਕੇ ਉਹ ਅਸੀਂ ਜੋ ਸਰਕਾਰ ਦਾ ਪ੍ਰੋਟੋਕੋਲ ਹੈ, ਮਾਨਯੋਗ ਡੀ ਸਾਹਿਬ ਦੇ ਰਾਹੀਂ ਸਰਕਾਰ ਤੱਕ ਪਹੁੰਚਦਾ ਕਰਾਂਗੇ। ਇਹਨਾਂ ਨੂੰ ਜਲਦ ਕੋਈ ਨਾ ਕੋਈ ਜੋ ਸਰਕਾਰ ਦੇ ਲੈਵਲ ਤੇ ਮੀਟਿੰਗ ਹੋਈ, ਉਹ ਜ਼ਰੂਰ ਦਵਾਵਾਂਗੇ।
ਵੀਰ ਜੀ, ਤੁਹਾਡਾ ਜੇ
ਤੇ ਮੀਟਿੰਗ ਮੁੱਖ ਮੰਤਰੀ ਨਾਲ ਹੋਊਗੀ ਜੀ?
ਰੋਸ ਪ੍ਰਦਰਸ਼ਨ ਕੀ ਵਿਸ਼ੇ ਤੇ ਹੈ?
ਸਾਡਾ ਵਿਸ਼ਾ ਜਿਹੜਾ ਕੋਈ ਇੱਕ ਦੀ ਮੰਗ ਨਹੀਂ ਹੈ, ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨ ਦੀਆਂ ਸਾਂਝੀਆਂ ਮੰਗਾਂ ਹੈ। ਉਹਦੇ ਲਈ ਜਿਹੜਾ 16% ਸਾਡਾ ਮਹਿੰਗਾਈ ਭੱਤਾ ਰੁਕਿਆ ਹੋਇਆ ਹੈ, ਉਹ ਸਰਕਾਰ ਜਿਹੜਾ ਸਾਡਾ ਜਾਰੀ ਕਰੇ।
ਮੇਰੇ ਕੋਲ ਛੱਡਦਾ ਰਹੇ ਨਹੀਂ।
ਪੁਰਾਣੀ ਪੈਨਸ਼ਨ ਜਿਹੜੀ ਸਰਕਾਰ ਮੰਨ ਚੁੱਕੀ ਹੈ, ਉਹਦਾ ਨੋਟੀਫਿਕੇਸ਼ਨ ਜਾਰੀ ਕਰੇ। ਪੈਨਸ਼ਨਾਂ ਦੀ ਪੇ ਕਮਿਸ਼ਨ ਨੇ ਰਿਕਮੈਂਡੇਸ਼ਨ ਕੀਤੀ ਵੀ 2.59 ਗੁਣਾ ਦੇ ਨਾਲ ਲਾਗੂ ਕਰਨ ਦੀ, ਉਹ ਕਰੇ ਤੇ ਜਿਹੜਾ ਪੇ ਕਮਿਸ਼ਨ ਦਾ ਆਧਾਰ ਹੈ, ਉਹ 1/1/16 ਨੂੰ 125% ਡੀਏ ਨੂੰ ਆਧਾਰ ਮੰਨਿਆ ਜਾਵੇ ਤੇ ਉਹਦੇ ਹਿਸਾਬ ਨਾਲ ਸਾਰੀਆਂ ਫਿਕਸੇਸ਼ਨਾਂ ਹੋਣ। ਬਕਾਏ ਸਾਡੇ ਜਿਹੜੇ ਹੈ ਉਹ ਲਾਗੂ ਜਾਰੀ ਕੀਤੇ ਜਾਣ। ਇਹ ਤੋਂ ਇਲਾਵਾ ਪੇ ਕਮਿਸ਼ਨ ਦਾ ਦੂਜਾ ਹਿੱਸਾ, ਨਵਾਂ ਪੇ ਕਮਿਸ਼ਨ ਆ ਰਿਹਾ ਹੈ, ਪੇ ਕਮਿਸ਼ਨ ਦਾ ਦੂਜਾ ਹਿੱਸਾ ਜਿਹਦੇ ਤਹਿਤ ਏਸੀਪੀ ਮਿਲਣੀ ਹੈ, ਉਹ ਸਰਕਾਰ ਜਾਰੀ ਕਰੇ ਤੇ ਪ੍ਰੋਬੇਸ਼ਨ ਪੀਰੀਅਡ 3 ਸਾਲ ਦਾ ਉਹ ਬਿਲਕੁਲ ਖਤਮ ਕਰਨ, ਜਿਹੜੇ ਪੂਰੀਆਂ ਤਨਖਾਹਾਂ ਮਿਲਣੀ ਚਾਹੀਦੀਆਂ ਮੁਲਾਜ਼ਮਾਂ ਨੂੰ, ਤੇ ਉਹਦੇ ਨਾਲ ਹੀ ਜਿਹੜੇ ਕੇਂਦਰੀ ਸਕੇਲ ਥੋਪੇ ਹੋਏ ਹੈ ਉਹ ਸਰਕਾਰ ਵਾਪਸ ਲਵੇ, 200 ਰੁਪਏ ਜਜ਼ੀਆ ਟੈਕਸ ਸਰਕਾਰ ਵਾਪਸ ਲਵੇ, ਮਾਣ ਭੱਤਾ ਸੈਂਟਰ ਤੇ ਕੰਮ ਕਰਦੀਆਂ ਮਿਡ ਡੇ ਮੀਲ ਆਸ਼ਾ ਵਰਕਰਾਂ, ਇਹਨਾਂ ਨੂੰ ਘੱਟੋ ਘੱਟ ਉਜਰਤ ਦੇ ਘੇਰੇ 'ਚ ਲਿਆਵੇ। ਇਹ ਸਾਡੀਆਂ ਮੁੱਖ ਮੰਗਾਂ ਹੈ ਜਿਹਦੇ ਲਈ ਸਾਡੀ ਲੜਾਈ ਜਿਹੜੀ ਹੈ ਲਗਾਤਾਰ ਜਾਰੀ ਰਹੇਗੀ।
ਅਗਲਾ ਸੰਘਰਸ਼ ਕੀ ਹੋਏਗਾ?
ਅਗਲਾ ਅਸੀਂ ਦਸੰਬਰ।